ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਦੀ ਆਜ਼ਾਦੀ ਦੇ ਐਲਾਨ ਦੇ ਨਾਲ ਹੀ ਹਕੂਮਤਾਂ ਦਾ ਕਹਿਰ ਚੱਲਿਆ, ਦਿਲਾਂ ਦੇ ਟੋਟੇ ਹੋਏ।
ਜਿਹੜੇ ਬੰਦੇ ਸਾਡੀਆਂ ਪੈਲੀਆਂ ਵਾਹੁੰਦੇ ਹੁੰਦੇ ਸੀ, ਜਿਹੜੇ ਰੋਟੀਆਂ ਇਕੱਠੀਆਂ ਖਾਂਦੇ ਹੁੰਦੇ ਸੀ, ਉਹ ਸਾਡੇ ਪਿਓ ਨੂੰ ਆ ਮਾਰਨ ਪੈ ਗਏ, ਆਂਦੇ ਵੀ ਤੇਰੀ ਹੱਡੀ ਨਹੀਂ ਜਾਣ ਦੇਣੀ। ਕੋਈ ਚੀਜ਼ ਨਹੀਂ ਲਿਆਂਦੀ, ਇੱਕ ਚਮਚਾ ਵੀ ਨਹੀਂ ਲਿਆਂਦਾ। ਇਹਨਾਂ ਕਿੱਲੀਆਂ ਦੇ ਉੱਤੇ ਲੀੜੇ ਲਾ ਕੇ ਟੰਗੇ ਸੀ ਤੇ ਉਹ ਵੀ ਇਹਨਾਂ ਆਖਿਆ ਆਣ ਕੇ ਮੁੜ ਕੇ ਲੈਂਦੇ ਇਹਨਾਂ ਦਾ ਮੁੜ ਕੇ ਪਿੰਡ ਆ ਜਾਣਾ। ਮੁੜ ਕੇ ਪਿੰਡ ਗਏ ਨਹੀਂ, ਮੁੜ ਕੇ ਮਿਲਟਰੀ ਨੇ ਪਿੰਡ 'ਤੇ ਕਬਜ਼ਾ ਕਰ ਲਿਆ। ਸਾਡੇ ਪਿੰਡ ਨੂੰ ਅੱਗ ਲਾਈ ਸੀ ਪਿੰਡ ਤੇ ਕਿਸੇ ਨੂੰ ਉਹ ਰੋਟੀ ਖਾਣ ਲੱਗਿਆ ਮਾਰ ਦਿੱਤਾ। ਇਹ ਨਹੀਂ ਸੋਚਿਆ ਵੀ ਇਹ ਜਿੱਥੇ ਕ- ਮਿਲੇ ਉੱਥੇ ਮਾਰ। ਉਹ ਉੱਧਰ ਜਦੋਂ ਆਉਂਦੇ ਆ ਸਾਡੇ ਰੋਣ ਨਿਕਲਦੇ ਆ। ਅਸੀਂ ਇਹਨਾਂ ਚੀਜ਼ਾਂ ਨੂੰ ਵੇਖ ਕੇ ਰੋਣ ਇਹਨਾਂ, ਭਾਵੇਂ ਅਸੀਂ ਬੜੀ ਮ- ਮਿਹਨਤ ਕਰਕੇ ਜਦੋਂ ਜਿਹੜੀ ਇੱਥੇ ਆਣ ਕੇ ਸਾਨੂੰ ਚੁੱਲ੍ਹੇ ਨਹੀਂ ਮਿਲੇ। ਸਾਡੀ ਮਾਂ ਤਰਸ ਤਰਸ ਕੇ ਮਰ ਗਈ ਹੁੰਦੀ ਕਿ ਇੱਕ ਇੱਕ ਮਕਾਨ ਹੀ ਪੱਕੇ, ਇੱਕ ਆਂਦੇ ਪੰਜ ਇੱਟਾਂ ਆ ਜਾਣ ਮੇਰੀਆਂ ਮੌਤ ਹੋ ਜੇ ਕੋਈ ਪਰਵਾਹ ਨਹੀਂ ਗੀ। ਇੱਕ ਗੱਲ ਆ, ਇਹ ਉੱਥੋਂ ਦਾ ਸਭ ਤੋਂ ਜ਼ਿਆਦਾ ਪ- ਸਾਡੀ ਬਾਗ ਦੀ ਬ- ਬਾਗ ਬੜਾ ਸੀ, ਜਿਹੜੇ ਅੰਬਾਂ ਨੂੰ ਅਸੀਂ ਤਰਸਨੇ ਆ। ਜ਼ਮੀਨ ਬਹੁਤ ਜ਼ਿਆਦਾ, ਸਾਢੇ ਪੰਜ ਸੌ ਵਿੱਘਾ ਸਾਡੀ ਜ਼ਮੀਨ ਸੀ, ਇੱਥੇ ਆਣ ਕੇ ਸੌ ਵਿੱਘਾ ਮਿਲੀ ਹੈ। ਪਿਛਲੇ ਸਾਲ ਮੇਰਾ ਭਤੀਜਾ ਗਿਆ, ਫਿਰ ਇਹਨੇ ਮੈਨੂੰ ਵੀਡੀਓ ਪਾਈ ਉੱਥੋਂ ਵੀ ਚਾਚਾ ਇਹ ਆਪਣੇ ਘਰ ਦੇ ਦੂਜੇ ਸਾਰੇ ਟੱਕੇ ਇੱਕ ਘਰ ਹੈਗਾ, ਉਹ ਕਿਹਦਾ ਆ? ਮੈਂ ਕਿਹਾ ਇਹ ਚਾਚੇ ਸਾਡੇ ਦਾ ਘਰ ਆ। ਉਹ ਸਾਡੇ ਚ ਕੱਚੀਆਂ ਪੌੜੀਆਂ ਆ ਘਰ ਘਰ ਮੈਂ ਪਛਾਣਦੇ ਉਸ।
ਤੁਸੀਂ ਪਛਾਣ ਲਿਆ ਘਰ ਵੇਖ ਕੇ? ਜਦੋਂ ਵੀ ਉੱਨੀ ਸੌ ਸੰਤਾਲੀ ਤੋਂ ਬਾਅਦ ਹੁਣ ਤੱਕ ਹਰ ਸਾਲ ਜਦੋਂ ਵੀ ਪੰਦਰਾਂ ਅਗਸਤ ਨੂੰ ਆਜ਼ਾਦੀ ਦੇ ਜਸ਼ਨ ਮਨਾਏ ਜਾਂਦੇ ਹੈ, ਚੌਦਾਂ ਅਗਸਤ ਨੂੰ ਪਾਕਿਸਤਾਨ ਮਨਾਉਂਦਾ ਹੈ, ਤਾਂ ਉਹ ਲੋਕ ਜਿਨ੍ਹਾਂ ਨੇ ਇਸ ਵੰਡ ਦਾ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ ਹੈ, ਉਹਨਾਂ ਦੇ ਜ਼ਖਮ ਮੁੜ ਤੋਂ ਹਰੇ ਹੋ ਜਾਂਦੇ ਹੈ। ਅਜਿਹੇ ਇੱਕ ਪਰਿਵਾਰ ਦੇ ਕੋਲ ਅਸੀਂ ਪਹੁੰਚੇ ਹਾਂ, ਅਜਨਾਲਾ ਦੇ ਪਿੰਡ ਪੰਜ ਗਰਾਈ ਨਿਜਰਾਂ, ਜਿੱਥੋਂ ਦਾ ਰਹਿਣ ਵਾਲਾ ਹੈ ਜੋੜਾ, ਜਿਨ੍ਹਾਂ ਦੀ ਤਸਵੀਰ ਅਸੀਂ ਸਾਂਝੀ ਕਰ ਰਹੇ ਹਾਂ, ਸਰਦਾਰ ਬਖਸ਼ੀਸ਼ ਸਿੰਘ ਲਾਹੌਰੀਆ ਤੇ ਉਹਨਾਂ ਦੀ ਧਰਮ ਪਤਨੀ, ਜਿਹੜੇ ਲਾਹੌਰ ਦੇ ਨੇੜਲੇ ਵੱਖ-ਵੱਖ ਪਿੰਡਾਂ ਦੇ ਨਾਲ ਸੰਬੰਧਿਤ ਸਨ। ਸੰਤਾਲੀ ਤੋਂ ਬਾਅਦ ਇੱਥੇ ਆਏ, ਉੱਜੜ ਕੇ ਆਪਣੇ ਭਰੇ ਭੁਰੇ ਘਰ ਛੱਡ ਕੇ ਗਮਗੀਨ ਮਾਹੌਲ ਦੇ ਵਿੱਚ ਇੱਥੇ ਪਹੁੰਚੇ ਤੇ ਅੱਜ ਵੀ ਆਪਣੇ ਪਿੰਡ ਦੀਆਂ ਯਾਦਾਂ ਤਾਜ਼ੀਆਂ ਨੇ। ਉਹ ਕਹਿੰਦੇ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ।
ਹਾਂਜੀ,
ਕੀ ਗੱਲਾਂ ਯਾਦ ਨੇ ਆਪਣੇ ਪਿੰਡ ਦੀਆਂ?
ਮੈਨੂੰ ਬੜੀਆਂ ਗੱਲਾਂ ਯਾਦ ਆ ਜੀ। ਮੈਨੂੰ ਇਹ ਉੱਥੋਂ ਦਾ ਸਭ ਤੋਂ ਜ਼ਿਆਦਾ ਪ- ਸਾਡੀ ਬਾਗ ਦੀ ਬ- ਬਾਗ ਬੜਾ ਸੀ, ਜਿਹੜੇ ਅੰਬਾਂ ਨੂੰ ਅਸੀਂ ਤਰਸਨੇ ਆ। ਉੱਥੇ ਅੰਬ ਬਹੁਤ ਜ਼ਿਆਦਾ ਸੀ, ਸਾਡਾ ਜ਼ਮੀਨ ਬਹੁਤ ਜ਼ਿਆਦਾ, ਸਾਢੇ ਪੰਜ ਸੌ ਵਿੱਘਾ ਸਾਡੀ ਜ਼ਮੀਨ ਸੀ, ਇੱਥੇ ਆਣ ਕੇ ਸੌ ਵਿੱਘਾ ਮਿਲੀ ਹੈ ਸਾਡੇ।
ਪਿੰਡ ਦਾ ਨਾਂ ਕੀ ਸੀਗਾ ਜੀ?
ਹਾਂ, ਕੱਟ ਲਾਤੀ ਆ ਤੇ ਕੋਈ ਉੱਧਰੋਂ ਹੀ
ਲਾਹੌਰ ਦੇ ਨੇੜੇ ਸੀ ਨਾ ਪਿੰਡ ਤੁਹਾਡਾ?
ਅਟਾਰੀ ਤੋਂ ਸਿਰਫ ਦੋ ਕਿਲੋਮੀਟਰ ਤੇ ਪਹਿਲਾ ਸਟੇਸ਼ਨ ਹੀ ਸਾਡਾ ਆਉਂਦਾ।
ਕੀ ਨਾਂ ਕੀ?
ਵਾਹਗਾ ਵਾਹਗਾ ਬਾਰਡਰ।
ਅੱਛਾ, ਵਾਹ।
ਕਿਹਦੇ ਰਹਿਣ ਵਾਲੇ ਸੀ ਤੁਸੀਂ?
ਵਾਗੇ ਸਾਡੀ ਜ਼ਮੀਨ ਦੇ ਵਿੱਚ ਦੀ ਜਾਂਦੀ ਆ ਰੇਲ ਤਖੀਪੁਰ ਆ ਤੱਕ।
ਤਖੀਪੁਰ, ਪਿੰਡ ਤਖੀਪੁਰ ਨੇੜੇ ਲਾਹੌਰ।
ਹਾਂਜੀ ਹਾਂਜੀ ਬਿਲਕੁਲ ਨੇ।
ਕਿੰਨੀ ਉਮਰ ਕਿੰਨੀ ਸੀ ਤੁਹਾਡੀ ਸੰਤਾਲੀ ਚ?
ਇਹ ਬਤਾਲੀ ਦਾ ਜਨਮਿਆ ਆ,
ਅੱਛਾ, ਛੇ ਸਾਲ ਦੇ ਸੀ। ਛੇ ਸਾਲ ਦੀ ਉਮਰ ਦੀ ਸਾਰੀ ਗੱਲਾਂ ਯਾਦ ਹੈ।
ਸਾਰੀਆਂ ਗੱਲਾਂ ਨੇ।
ਜਦੋਂ ਆਜ਼ਾਦੀ ਦਾ ਐਲਾਨ ਹੋਇਆ ਉਦੋਂ ਖੁਸ਼ੀ ਮਨਾਈ ਜਾ ਰਹੀ ਸੀ, ਪਰ ਵਿੱਚੋਂ ਇੱਕ
ਨਾ ਨਹੀਂ, ਖੁਸ਼ੀ ਨਹੀਂ, ਸਾਡੇ ਬੰਦਿਆਂ ਨੇ ਨਹੀਂ ਖੁਸ਼ੀ ਮਨਾਈ। ਇਹ ਵੱਡ ਇਹ ਇਹ ਸਿਰਫ ਇਹ ਹੀ ਲੜਨ ਪਿੰਡ ਵਾਲੇ ਸੀ, ਇਹਨਾਂ ਨੂੰ ਇਹ ਵੀ ਅਸੀਂ ਨਿਕਲਣਾ ਨਹੀਂ ਗਾ। ਇਹ ਚ ਚਾਹੁੰਦੇ ਵੀ ਅਸੀਂ ਇੱਥੋਂ ਨਿਕਲਣਾ ਹੀ ਨਹੀਂ ਗਾ। ਇਹ ਗੌਰਮੈਂਟ ਅੱਗੇ ਵੀ ਅਸੀਂ ਹਟ ਜਾਣਾ। ਇਹ ਬੜੇ ਇਹ ਛੱਤੀਆਂ ਜ਼ਿਲ੍ਹਿਆਂ 'ਚ ਪਿੰਡ ਮੰਨਿਆ ਪੰਨਿਆ ਦੰਨਿਆ ਸੀ ਤਖੀਪੁਰ।
ਤਖੀਪੁਰ ਕਿੰਨੇ ਕੁ ਪਰਿਵਾਰ ਸੀ ਆਪਣੇ ਸਿੱਖਾਂ ਦੇ?
ਸੇ ਸਾਰਾ ਤਖੀਪੁਰ ਹੀ ਸਿੱਖਾਂ ਦਾ ਹੈ।
ਬੜਾ ਔਖਾ ਸੀ ਫੈਸਲਾ ਇਹ ਘਰ ਛੱਡ ਕੇ ਜਾਣ ਦਾ।
ਹਾਂਜੀ, ਚਾਰ ਚਾਰ ਜਾਤਾਂ, ਇੱਕ ਕਰਬਾਠੀਏ, ਇੱਕ ਬਾਗੜੀਏ, ਇੱਕ ਸੰਧੂ ਤੇ ਇੱਕ ਬਾਜਵੇ, ਚਾਰ ਜਾਤਾਂ ਸੀ ਉੱਥੇ।
ਅੱਛਾ,
ਇਹ ਇਹ ਮੁਸਲਮਾਨ ਕੁਛ ਮਾਲਕ ਨਹੀਂ, ਸਾਰੇ ਸਿੱਖ ਮਾਲਕ ਸੀ। ਸਾਡੇ ਪਿੰਡ ਦੀ ਮਾਲਕੀ ਬਹੁਤ ਜ਼ਿਆਦਾ ਹੈ।
ਪਰ ਜਦੋਂ ਇਹ ਪਤਾ ਲੱਗ ਗਿਆ ਵੀ ਹੁਣ ਭਰੇ ਘਰ ਛੱਡ ਕੇ ਇੱਥੋਂ ਉੱਜੜਨਾ ਪੈਣਾ, ਜਾਣਾ ਪੈਣਾ, ਉਦੋਂ ਕੀ ਹਾਲਾਤ ਸੀ, ਮੰਜ਼ਰ ਕੀ ਸੀ ਉਦੋਂ?
ਨਹੀਂ, ਇਹਨਾਂ ਨਹੀਂ ਮੰਨਿਆ, ਇਹ ਸਾਡੇ ਬੰਦੇ ਸੱਚ ਨਹੀਂ ਮੰਨਿਆ। ਇਹ ਆਂਦੇ ਸਾਨੂੰ ਕੋਈ ਕੱਢ ਹੀ ਨਹੀਂ ਸਕਦਾ।
ਅੱਛਾ ਜੀ, ਫੇਰ
ਇਹ ਫਿਰ ਇੱਕ ਬੁੜੀ ਸੀ ਭੰਮੇ ਲਾਗੇ ਪਿੰਡ ਭੰਮਾ ਆ, ਭੱਠਾ ਆ, ਉਹ ਰਾਤ ਆਈ ਵੀ ਆਈ। ਉਹ ਰਾਤ ਆਣ ਕੇ ਆਖਿਆ ਵੀ ਤੁਹਾਡੇ ਪਿੰਡ ਨੂੰ ਮਿਲਟਰੀ ਲੱਗ ਜਾਣੀ, ਉਹਨੇ ਉਡਾ ਦੇਣੀ ਆ ਇਹ ਸਵੇਰੇ ਤੇ ਤੁਸੀਂ ਨਿਕਲ ਜਾਓ। ਇਹ ਕੋਈ ਆਖੇ ਬੁੜੀਆਂ ਝੂਠ ਮਾਰਦੀ, ਕੋਈ ਆਖੇ ਸੱਚ ਮੰਨਦੇ ਆ। ਇਹ ਜਿਹੜੇ ਵਿੱਚ ਵਿੱਚ ਬੰਦੇ ਹੀ ਉਹ ਆਂਦੇ ਆ, ਘੜੀ ਦੀ ਘੜੀ ਪਿੰਡ ਵਿਹਲਾ ਕਰ ਦੇਗੇ। ਇਹ ਜਿੱਦਾਂ ਇਹੋ ਸੀਨ ਵੇਖ ਲਓ, ਚੜ੍ਹਦੇ ਬੰਨੇ ਨੂੰ ਸਾਰੇ ਟੇੜੀ, ਇਹ ਤਾਂ ਪਿੰਡ ਨਰਵੜ ਸੀ, ਇਹ ਉੱਧਰ ਨੂੰ ਤੁਰ ਪਏ। ਇਹਨਾਂ ਦਾ ਇਰਾਦਾ ਮੁੜ ਕੇ ਭੌਂ ਕੇ ਪਿੰਡ ਆ ਜਾਣਾ। ਮੁੜ ਕੇ ਪਿੰਡ ਗਏ ਨਹੀਂ, ਮੁੜ ਕੇ ਮਿਲਟਰੀ ਨੇ ਪਿੰਡ 'ਤੇ ਕਬਜ਼ਾ ਕਰ ਲਿਆ। ਸਾਡੇ ਪਿੰਡ ਨੂੰ ਅੱਗ ਲਾਈ ਸੀ ਪਿੰਡ,
ਸਾਰਾ ਪਿੰਡ ਛੱਡਤਾ ਜੀ?
ਸਾਰੇ ਪਿੰਡ ਸਾੜ ਦਿੱਤਾ।
ਅੱਛਾ, ਖਾਲੀ ਕਰਾਉਣ ਪਿੱਛੇ ਪਿੰਡ ਨੂੰ ਅੱਗ ਲਾਤੀ, ਸਮਾਨ ਫਿਰ ਸਾਰਾ ਛੱਡਤਾ ਉੱਥੇ,
ਹਾਂਜੀ, ਇਹ ਕੋਈ ਚੀਜ਼ ਨਹੀਂ ਲਿਆਂਦੀ, ਇੱਕ ਚਮਚਾ ਵੀ ਨਹੀਂ ਲਿਆਂਦਾ ਕੋਈ ਕੋਈ ਇੱਕ ਤਾਂ ਨਜ਼ਰ ਇੱਕ ਚਮਚਾ ਨਹੀਂ ਲਿਆਂਦਾ।
ਸੋਨਾ ਸੋਨਾ ਸਭ ਛੱਡਤਾ।
ਇਹਨਾਂ ਕਿੱਲੀਆਂ ਦੇ ਉੱਤੇ ਲੀੜੇ ਲਾ ਕੇ ਟੰਗੇ ਸੀ ਤੇ ਉਹ ਵੀ ਇਹਨਾਂ ਆਖਿਆ ਹੁਣ ਕਿ ਮੁੜ ਕੇ ਲੈਂਦੇ, ਇਹਨਾਂ ਦਾ ਮੁੜ ਕੇ ਪਿੰਡ ਆ ਜਾਣਾ। ਇਹਨਾਂ ਨੂੰ ਨਹੀਂ ਪਤਾ ਮੁੜ ਕੇ ਆਉਣਾ,
ਅੱਛਾ, ਇਹਨਾਂ ਨੇ ਸੋਚਿਆ ਸੀ ਵੀ ਇੱਕ ਦਿਨ ਪਾਸੇ ਲਾ ਕੇ ਤੇ ਦੁਬਾਰਾ ਆ ਜਾਂਗੇ, ਪਰ ਦੁਬਾਰਾ ਨਹੀਂ ਪਹੁੰਚਿਆ ਗਿਆ।
ਦੁਬਾਰਾ ਆ ਜਾਣਾ, ਨਹੀਂ ਪਹੁੰਚੇ ਨਹੀਂ। ਇਹ ਜਿਹੜੇ ਸਾਡਾ ਚਾਚਾ ਤੇ ਇੱਕ ਤਾਇਆ ਸੀ, ਉਹ ਘੋੜੀਆਂ ਤੇ ਆਏ ਟਾਰੀ, ਸਾਨੂੰ ਟਾਰੀ ਨੇੜੇ ਪੈਂਦੀ ਬਿਲਕੁਲ। ਇਹ ਆਏ ਤਾਂ ਉੱਥੇ ਚਾਹ ਦੀ ਦੁਕਾਨ 'ਤੇ ਰੇਡੀਓ ਲੱਗਾ ਹੋਇਆ ਸੀ ਤੇ ਰੇਡੀਓ 'ਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜਾ ਸਾਡਾ ਪਿੰਡ ਪਾਕਿਸਤਾਨ 'ਚ ਆ ਗਿਆ। ਪਰ ਇਹ ਇਹ ਗੱਲ ਨੂੰ ਮੰਨਦੇ ਨਹੀਂ ਸੀ। ਇਹ ਵਿਗੜੇ ਏਡੇ ਹੀ ਆਂਦੇ ਸੀ ਸਾਨੂੰ ਬਿਠਾ ਨਹੀਂ ਸਕਦਾ, ਇਹ ਆਂਦੇ ਸੀ ਤੇ ਅਸੀਂ ਰਹਿਣਾ ਹੀ ਇੱਥੇ ਆ। ਇਹ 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 ਇਹਦੀ ਥੋੜ੍ਹੀ ਗੱਲ ਹੋ ਗਈ। ਇਹ ਚਾਹੁੰਦੇ ਸੀ ਅਸੀਂ ਮੁਸਲਮਾਨ ਭਾਵੇਂ ਹੋ ਜਾਈਏ, ਅਸੀਂ ਇੱਧਰ ਨਹੀਂ ਜਾਣਾ ਨਹੀਂ, ਜਿੰਨੇ ਮਾਲਕ ਵੱਡੇ, ਜਾਇਦਾਦ ਬਹੁਤ ਜ਼ਿਆਦਾ। ਇਹ ਹੋਰ ਉੱਧਰ ਜਦੋਂ ਆਉਂਦੇ ਆ ਸਾਡੇ ਰੋਣ ਨਿਕਲਦੇ ਆ। ਅਸੀਂ ਇਹਨਾਂ ਚੀਜ਼ਾਂ ਨੂੰ ਵੇਖ ਕੇ ਰੋਣ ਇਹਨਾਂ, ਭਾਵੇਂ ਅਸੀਂ ਬੜੀ ਮਿਹਨਤ ਕਰਕੇ ਜਦੋਂ ਜਿਹੜੀ ਇੱਥੇ ਆਣ ਕੇ ਸਾਨੂੰ ਚੁੱਲ੍ਹੇ ਨਹੀਂ ਮਿਲੇ, ਇੱਕ ਚੁੱਲ੍ਹਾ ਨਹੀਂ ਮਿਲਿਆ।
ਸਾਡੀ ਮਾਂ ਤਰਸ ਤਰਸ ਕੇ ਮਰ ਗਈ। ਉਹਦੀ ਕਿ ਇੱਕ ਇੱਕ ਮਕਾਨ ਹੀ ਪੱਕੇ, ਇੱਕ ਆਂਦੇ ਪੰਜ ਇੱਟਾਂ ਆ ਜਾਣ, ਮੇਰੀਆਂ ਮੌਤ ਹੋ ਜੇ, ਕੋਈ ਪਰਵਾਹ ਨਹੀਂ ਗੀ। ਇੱਕ ਗੱਲ ਆ, ਸਾਡਾ ਚਾਚੇ ਤਾਏ ਹੈਗੇ ਸੀ, ਸਾਡੇ ਪਰਿਵਾਰ ਸਾਰੇ ਸਾਰਾ ਸਹੀ ਸਲਾਮਤ ਆ।
ਮਾਤਾ ਪਿਤਾ ਕਿੰਨੇ ਭਰਾ ਸੀ ਤੁਸੀਂ? ਤੁਸੀਂ ਕਿੰਨੇ ਭਰਾ ਭੈਣ ਸੀ?
ਹਾਂ, ਉਹ ਵੀ ਹੈ, ਚਾਰ ਭਰਾ ਇਹ, ਉਹ ਚਾਰ ਭਰਾ ਸੀ ਤੇ ਮਾਤਾ ਪਿਤਾ ਵੀ ਹੈਗੇ ਸਰ। ਬਾਨਵੇਂ ਚ ਪਿਤਾ ਗੁਜ਼ਰਿਆ, ਇਕਹੱਤਰ ਚ ਮਾਤਾ ਗੁਜ਼ਰੀ।
ਵਿਆਹ ਦੀ ਗੱਲ ਸੁਣਾ ਰਹੇ ਸੀ ਆਪਦੇ।
ਇਹ ਵਿਆਹ ਦੀ ਗੱਲ ਸੁਣ ਲਓ। ਜਿਹੜਾ ਇਹਦਾ ਬਾਪ ਸੀ ਤੇ ਮੇਰਾ ਬਾਪ ਸੀ, ਇਹ ਜੇਲ੍ਹ 'ਚ ਬੱਝੇ ਸੀ, ਜੇਲ੍ਹ 'ਚ ਬੱਝੇ ਸੀ ਤੇ ਇਹਦੀਆਂ ਦੋ ਭੈਣਾਂ ਸੀ ਵੱਡੀਆਂ, ਤੇ ਤੀਜੀ ਜਦੋਂ ਇਹ ਹੋਈ, ਕਾਟ ਗਿਆ ਉੱਥੇ ਜੇਲ੍ਹ 'ਚ। ਜਿਹੜਾ ਇਹਦਾ ਪਾ ਬਾਪ ਸੀ ਨੀ, ਉਹ ਹਰੀ ਸਿੰਘ ਨਲੂਆ ਗਿਣ ਨੂੰ ਬੜਾ ਬਹਾਦਰ ਬੰਦਾ ਸੀ, ਬਹੁਤ ਜ਼ਿਆਦਾ। ਇੱਕੇ ਪਿੰਡ ਦੇ ਵਿੱਚ ਤੇੜੇ 'ਚ ਇੱਕ ਘਰ ਸਿੱਖਾਂ ਦਾ, ਬਾਕੀ ਸਾਰੇ ਮੁਸਲਮਾਨ ਸੀ।
ਅੱਛਾ, ਯਾਨੀ ਤੁਹਾਡੇ ਸਹੁਰਾ ਪਿੰਡ ਤੇੜਾ ਲਾਹੌਰ ਦੇ ਨੇੜੇ?
ਹਾਂਜੀ। ਹਾਂਜੀ, ਜੱਲੋ ਦੇ ਨਾਲ ਆ।
ਅੱਛਾ, ਜੱਲੂ।
ਜੱਲੋ ਦੇ ਨਾਲ। ਮੈਨੂੰ ਪਿ- ਪਿੰਡ ਯਾਦ ਆ ਜਾਂਦੇ ਜਿਵੇਂ ਜਿਵੇਂ ਇਨ- ਇਹਨਾਂ ਪਿੰਡਾਂ ਦੀ ਗੱਲ ਆ। ਇਹ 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 ਦਾਸ ਜਿਹਾ ਹੋ ਗਿਆ ਤੇ ਸਾਡੇ ਬਾਪ ਨੇ, ਸਾਡੇ ਤਾਏ ਨੇ ਪੁੱਛਿਆ ਕੀ ਗੱਲ ਆ? ਉਹਨੇ ਆਖਿਆ ਵੀ ਮੈਨੂੰ ਮੈਂ ਬੜੀ ਵੀ ਬੱਚਾ, ਉਹ ਬੱਚਾ ਨਹੀਂ ਹੋਇਆ ਤੇ ਲੜਕੀ ਹੋ ਗਈ।
ਮੁੰਡਾ ਨਹੀਂ ਹੋਇਆ, ਕੁੜੀ ਫੇਰ ਹੋ ਗਈ।
ਆਹੋ, ਤੇ ਇਹ ਆਂਦੇ ਵੀ ਬੱਚਾ ਲੈ ਲਾ। ਉਹ ਆਂਦਾ ਨਹੀਂ, ਬੱਚਾ ਨਹੀਂ ਲੈਣਾ, ਬੱਚੇ ਕੋਈ ਰਹਿੰਦੇ ਆ। ਫਿਰ ਸਾਡਾ ਤਾਇਆ ਸਿਆਣਾ ਸੀ, ਬੜਾ ਸਮਝਦਾਰ ਬੰਦਾ ਸੀ। ਉਹਨੇ ਆਖਿਆ ਆਪਾਂ ਰਿਸ਼ਤਾ ਕਰ ਲਈਏ। ਉਹ ਆਂਦਾ ਇਹ ਗੱਲ ਠੀਕ ਆ। ਮੈਨੂੰ ਆਪਣੇ ਛੁਹਾਰੇ ਦੀ ਸੰਭਾਲ ਨਹੀਂ, ਮੈਨੂੰ ਕਾਸ਼ੀ ਪਾ ਕੇ ਫਿਰ ਇਸ ਤਰ੍ਹਾਂ ਲੱਗਾ। ਅੱਜ ਕੱਲ੍ਹ ਤਾਂ ਲੋਕ ਐਵੇਂ ਜੋ ਜੀ ਕਰਦੇ ਕਰਦੇ, ਤਾਂ ਨਾ ਇਹਨੂੰ ਪਤਾ ਨਾ ਮੈਨੂੰ ਪਤਾ। ਇੱਕ ਗੱਲ ਆ, ਰਿਸ਼ਤਾ।
ਰਿਸ਼ਤਾ ਕਰਤਾ। ਉਦੋਂ ਕਿੰਨੇ ਸਾਲ ਦੇ ਸੀ ਤੁਸੀਂ?
ਮੈਨੂੰ ਮੇਰੇ ਕੋਲ ਹੋਣੇ ਦੋ ਢਾਈ ਸਾਲ ਦੇ ਆ ਗਏ। ਇਹ ਇਹ ਜਾੜੇ ਤੋਂ ਪਹਿਲਾਂ ਸੱਤ ਦਿਨ ਮੈਨੂੰ ਆ ਗਿਆ।
ਯਾਨੀ ਰਿਸ਼ਤਾ ਤੁਹਾਡਾ ਹੋਇਆ ਸੀ ਪਾਕਿਸਤਾਨ 'ਚ ਤੇ ਵਿਆਹ ਇੱਥੇ ਹੋਇਆ ਫਿਰ?
ਹਾਂਜੀ, ਹਾਂਜੀ, ਤਰੇਹਠ ਚ ਆ ਗਿਆ ਵਿਆਹ ਹੋਇਆ।
ਕਿਹੜੇ ਸਾਲ 'ਚ ਹੋਇਆ?
ਤਰੇਹਠ ਚ।
ਤਰੇਹਠ 'ਚ।
ਹਾਂਜੀ, ਤੇ ਮੈਨੂੰ ਇਹ ਸਾ ਬੜੇ ਜ਼ਿਆਦਾ ਜ਼ਿਆਦਾ ਸਾਹ ਕਾਂਗ ਨੂੰ ਜ਼ੋਰ ਲਾਉ।
ਯਾਨੀ ਲਵ ਸਟੋਰੀ ਸ਼ੁਰੂ ਹੋਈ ਪਾਕਿਸਤਾਨ 'ਚ ਤੇ ਪ੍ਰਵਾਨ ਚੜ੍ਹੀ ਭਾਰਤ 'ਚ ਆ ਕੇ।
ਹਾਂਜੀ, ਫਿਰ ਇਹ ਜ਼ੋਰ ਲਾਉਂਦੇ ਰਹੇ ਆ। ਇਹਦੀ ਮਾਂ ਨੇ ਉਹ ਆਖਿਆ ਵੀ ਪਹਿਲੋਂ ਮੁੰਡਾ ਵਿਆਹੁਣਗੇ ਤੇ ਫਿਰ ਅਸੀਂ ਕੁੜੀ ਵਿਆਹੁਣੀ ਆ। ਤੇ ਸਾਡੇ ਤਾਏ ਨੇ ਤੇ ਪਿਓ ਨੇ ਆਖਿਆ ਵੀ ਜੇ ਅਸੀਂ ਢੁੱਕਣਾ ਤਾਂ ਅਸੀਂ ਉੱਥੇ ਢੁੱਕਣਾ, ਭਾਵੇਂ ਅੱਜ ਅਮੀਰ ਹੋ ਗਿਆ ਤੇ ਭਾਵੇਂ ਗਰੀਬ ਹੋ ਗਿਆ, ਅਸੀਂ ਇਹ ਵਿਆਹ ਲੈਣਾ ਤਾਂ ਉਹ ਹੀ ਲੈਣਾ। ਜੇ ਅੱਜ ਜੱਟ ਜੇ ਹੁੰਦਾ ਹੁੰਦਾ ਫਿਰ ਕਿਹੜੀ ਗੱਲ ਸੀ, ਮਰ ਗਿਆ ਤਾਂ ਹੁਣ ਅਸੀਂ ਉਹਦਾ ਰਿਸ਼ਤਾ ਛੱਡ ਜਾਣਾ। ਇਹ ਜ਼ਬਾਨ ਦੇ ਜੇ ਇਹ ਜ਼ਬਾਨ ਜਿਹੜੇ ਲਾਹੌਰੀਏ ਦੀ ਇਹ ਗੱਲ ਨੂੰ ਪੱਕੇ ਮੰਨੇ ਆ, ਜਿੱਥੇ ਨਾ ਗੱਲ ਕਰਦੇ ਨਹੀਂ ਉਹਦੇ ਤੋਂ ਹਿੱਲਣਾ ਨਹੀਂ ਗਾ।
ਜ਼ੁਬਾਨ ਦੀ ਗੱਲ ਹੈ। ਮਾਤਾ ਜੀ, ਕੀ ਨਾਂ ਤੁਹਾਡਾ?
ਦਰਸ਼ਨ ਕੌਰ।
ਦਰਸ਼ਨ ਕੌਰ।
ਹਾਂਜੀ।
ਯਾਦ ਹੈਗੀ ਕੋਈ ਪਾਕਿਸਤਾਨ ਦੀ?
ਵੀ ਸਾਡੇ ਪਿਤਾ ਦਾ ਜਿਹੜਾ ਲੰਬੜਦਾਰ ਸੀ, ਮੁਸਲਮਾਨ ਸੀ ਸਾਡੇ ਪਿੰਡ ਦਾ, ਤੇ ਉਹ ਸਾਡੇ ਪਿਤਾ ਦਾ ਭਰਾ ਬਣਿਆ ਸੀ।
ਹੂੰ ਹੂੰ
ਤੇ ਉਹ ਸਾਡੀ ਦਾਦੀ ਨੇ ਆਖਿਆ, ਉਹਨੇ ਵੀਹ ਦਿਨ ਪਹਿਲੋਂ ਆਖਿਆ ਪਾਕਿਸਤਾਨ ਬਣਨ ਤੋਂ, ਉਹਨੇ ਆਖਿਆ ਵੀ ਇਹਨਾਂ ਨੇ ਨਾ ਆਣ ਕੇ ਛੱਡਿਆ। ਤੇ ਉਹ ਦਾਦੀ ਸਾਡੀ ਨਹੀਂ ਮੰਨਦੀ, ਆਂਦੀ ਮੇਰਾ ਪੁੱਤ ਮਰ ਗਿਆ ਤੇ ਲੋਕਾਂ ਆਖਣਾ ਨਾ ਘਰ ਉਜਾੜਤਾ। ਤੇ ਤੇ ਉਹ ਨਾ ਫਿਰ ਫਿਰ ਵੀ ਉਹ ਦੋ ਤੋਂ ਤਿੰਨ ਚਾਰ ਵਾਰ ਆਇਆ ਆਇਆ ਉਹਨੇ ਆਖਿਆ ਵੀ ਜੇ ਤੂੰ ਨਹੀਂ ਨਾ ਜਾਣਾ ਤੇ ਇਹਨੂੰ ਕੁੜੀਆਂ ਨੂੰ ਉੱਥੇ ਘਲਾ, ਨਾਨਕੇ ਘਲਾ ਦੇ।
ਉਹਨਾਂ ਨੂੰ ਪਤਾ ਵੀ ਇੱਥੇ ਨਾ ਨਾਨਕ ਉਹਦੇ ਨਾਲ ਰਹਿੰਦਾ ਸੀ। ਅਤੇ ਉਹ ਫਿਰ ਉਹ ਇੱਥੇ ਸਾਨੂੰ ਮੈਨੂੰ ਅਤੇ ਮੇਰੀ ਮੇਰੇ ਤੋਂ ਵੱਡੀ ਇੱਕ ਭੈਣ ਹੋਰ ਆ ਵਿਆਹੁਣ ਵਾਲੀ, ਉਹ ਉਹਨੂੰ ਉਹਨੂੰ ਛੱਡ ਗਈ। ਫਿਰ ਉਹਨੇ ਫਿਰ ਜਾ ਕੇ ਆਖਿਆ ਵੀ ਡੰਗਰ ਵੀ ਘਲਾ ਦਿਉ, ਮੁਸਲਮਾਨ ਨੇ, ਵੀ ਡੰਗਰ ਵੀ ਘਲਾ ਦਿਉ। ਫਿਰ ਮਜ਼੍ਹਬੀ ਦੇ ਨਾਲ ਉਹਨੇ ਮੁਸਲਮਾਨ ਨੇ ਆਪ ਡੰਗਰ ਸਾਡੇ ਘਲਾ ਕੇ ਤਾਂ
ਮੁਸਲਮਾਨ ਆਪ ਡੰਗਰ ਛੱਡ ਕੇ ਗਏ। ਧਰਮਾਂ ਨੂੰ ਉੱਧਰੋਂ ਉੱਧਰੋਂ ਬੜਾ ਜ਼ਿਆਦਾ ਇਹਨਾਂ ਦਾ ਆ।
ਉਹਨੇ ਆਖਿਆ, ਉਹਨੇ ਆਖਿਆ ਮੇਰਾ ਭਰਾ ਬਣਿਆ ਸੀ ਤੇ ਲੋਕਾਂ ਕੋਲੋਂ ਘਰ ਉਜਾੜਤਾ। ਉਹ ਫਿਰ ਡੰਗਰ ਛੱਡ ਗਿਆ। ਅਤੇ ਫਿਰ ਤੀਜੇ ਫਿਰ ਪਤਾ ਨਹੀਂ ਲੱਗਾ ਮੁੜ ਕੇ, ਛੋਟੇ ਹੁੰਦਿਆਂ ਦੀ ਉਮਰ ਕੋਈ ਨਹੀਂ। ਫਿਰ ਉਹ ਥੋੜ੍ਹੇ ਦਿਨ ਬਾਅਦ ਲਾਗੇ ਉਹਨੇ ਆਖਿਆ ਬਿਲਕੁਲ ਨਾ ਰੋੜਾਂ ਵਾਲੇ ਤੋਂ ਇੱਧਰਲੇ ਬੰਨੇ ਪੁਲਿਸ ਪਾਕਿਸਤਾਨ ਬਣਨਾ ਤਾਂ ਪਰਲੇ ਬੰਨੇ ਜਿਹੜਾ ਹਿੰਦੁਸਤਾਨ ਬਣਾ, ਰੋੜਾਂ ਵਾਲੇ ਛੱਡਿਆ ਇਹਨਾਂ ਨੂੰ ਕਿਤੇ। ਅਤੇ ਉਹ ਫਿਰ ਉਹ ਸਾਨੂੰ ਇੱਥੇ ਛੱਡ ਗਏ। ਅਤੇ ਫਿਰ ਮਗਰੋਂ ਸਾਨੂੰ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਅਤੇ ਜਾਂ ਇਹਨਾਂ ਕਿ ਸਾਨੂੰ ਪਤਾ ਵੀ ਸਾਡੇ ਉਹ ਜਿਹੜਾ ਰੋੜਾਂ ਵਾਲਾ ਪਿੰਡ ਨਾ, ਉਹ ਵੀ ਬੜੇ ਸਰਦਾਰ ਸੀ ਉੱਥੋਂ ਦੇ। ਉਹ ਇਕੱਠੇ ਹੋ ਕੇ ਨਾ ਅਤੇ ਜਨਾਨੀਆਂ ਨੂੰ ਇੱਕ ਕੋਠੇ 'ਤੇ ਬਾਹਰ ਛੱਡ ਦਿੰਦੇ ਨੇ ਅਤੇ ਆਪ ਫਿਰਦੇ ਤੁਰਦੇ ਰਹਿਣਾ ਗਲੀਆਂ 'ਚ।
ਹੁਣ ਮੇਰਾ ਮਨ ਬਣਿਆ, ਹੁਣ ਮੈਂ ਜਾਣਾ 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 ਜਾਣਾ।
ਜਾਣਾ, ਇੱਕ ਵਾਰੀ ਗੇੜਾ ਲਾਣਾ ਹੀ ਲਾਣਾ।
ਜੇ ਮਹਾਰਾਜ ਨੇ ਜੇ ਖਿਆਲ ਖੜਿਆ ਤਾਂ ਲੈ ਜਾ, ਹੁਣ ਜਾਣਾ, ਹੁਣ ਜਾਣਾ, ਜ਼ਰੂਰ ਜਾਣਾ।
ਕਿੱਥੇ ਜਾਣਾ ਸਭ ਤੋਂ ਪਹਿਲਾਂ?
ਇਹ ਪਹਿਲੋਂ ਹੀ ਜੇ ਉਹਨਾਂ ਜਿੱਥੇ ਉੱਥੇ ਕੈਦ ਹੋ ਜਾਣਾ, ਉਹਨਾਂ ਨੂੰ ਆਖਾਂਗੇ ਸਾਨੂੰ ਪਿੰਡ ਵਿਖਾ ਦਿਓ। ਜਿਹੜੀ ਇਹ ਗੱਲ ਆ। ਪਿਛਲੇ ਸਾਲ ਮੇਰਾ ਭਤੀਜਾ ਗਿਆ,
ਹੂੰ
ਉਹਨੇ ਉੱਥੇ ਜਾ ਕੇ ਵੀਡੀਓ ਪਾਈ
ਪਿੰਡ ਦੀ
ਪਿੰਡ ਦੀ, ਉੱਥੇ ਜਾ ਕੇ ਵੀਡੀਓ ਪਾਈ। ਇਹ ਆਹ ਤਕੀਪੁਰ ਦੀ।
ਤਕੀਪੁਰ ਦੀ।
ਸਾਡੇ ਪਿੰਡ ਦਾ ਕੋਈ ਸਿੱਖ ਨਹੀਂ, ਮੁਸਲਮਾਨ ਨਹੀਂ ਰਹਿ ਗਿਆ। ਇੱਕ ਇੱਥੋਂ ਬੱਗਿਆਂ ਦਾ ਮੁਸਲਮਾਨ ਆ, ਬੱਗਿਆਂ ਦਾ, ਉਹ ਨਾਨਕੇ ਘਰ ਰਹਿੰਦਾ ਹੁੰਦਾ ਸੀ ਪਹਿਲੋਂ ਤੋਂ ਹੀ, ਜਦੋਂ ਹਿੰਦੁਸਤਾਨ ਪਾਕਿਸਤਾਨ ਬਣਨਾ ਸੀ।
ਅੱਛਾ ਜੀ,
ਉਹਨੇ ਜਦੋਂ ਇਹਨੇ ਜਾ ਕੇ ਪੁੱਛਿਆ ਨਾ ਵੀ ਮੈਂ ਉਸ ਪਰਿਵਾਰ ਚੋਂ ਆ, ਫਿਰ ਉਹ ਬੁੱਢਾ ਜਿਹੜਾ ਸੀ ਨਾ, ਉਹਨੇ ਆਪਣੇ ਪੋਤਰੇ ਨੂੰ ਨਾਲ ਘੱਲਿਆ। ਉਹਨੇ ਆਖਿਆ ਇਹ ਬੂੜ ਸੋ ਬਾਵਾ ਸੋ ਕੇ ਪਰਿਵਾਰ ਦੇ ਵਿੱਚੋਂ ਜੇ, ਤੇ ਇਹਨਾਂ ਨੂੰ ਇਹਨਾਂ ਦੇ ਘਰ ਵਿਖਾ ਕੇ ਲਿਆਓ ਤੇ ਇਹਨਾਂ ਦੀਆਂ ਪੈਲੀਆਂ ਵਿਖਾ ਕੇ ਲਿਆਓ। ਫਿਰ ਉਹ ਬੁੱਢੇ ਨੇ ਆਪਣੇ ਪੋਤਰੇ ਨਾਲ ਘੱਲਿਆ ਤੇ ਉਹਦੇ ਕੋਲ ਫੋਨ ਆਉਂਦਾ ਜਾਂਦਾ ਹੈ, ਉਹ ਉਹਦਾ ਮੁਸਲਮਾਨ ਦਾ ਫੋਨ ਆਉਂਦਾ ਜਾਂਦਾ ਹੈ। ਉਹਨੇ ਫਿਰ ਇਹਨੇ ਮੈਨੂੰ ਵੀਡੀਓ ਪਾਈ ਉੱਥੋਂ ਵੀ ਚਾਚਾ ਇਹ ਆਪਣੇ ਘਰ ਦੇ ਦੂਜੇ ਸਾਰੇ ਟੱਕੇ ਇੱਕ ਘਰ ਹੈਗਾ, ਉਹ ਕਿਹਦਾ ਆ? ਮੈਂ ਕਿਹਾ ਇਹ ਚਾਚੇ ਸਾਡੇ ਦਾ ਘਰ ਆ। ਉਹ ਸਾਡੇ ਚ ਕੱਚੀਆਂ ਪੌੜੀਆਂ ਆ ਘਰ ਘਰ ਮੈਂ ਪਛਾਣਦੇ ਉਸ।
ਤੁਸੀਂ ਪਛਾਣ ਲਿਆ ਘਰ ਵੇਖ ਕੇ?
ਸਾਡੇ ਘਰ ਦੇ ਵਿੱਚ ਪਿੱਪਲ ਆ, ਪਿੱਪਲ ਹੈਗਾ ਅ- ਅਜੇ ਹੈਗਾ।
ਹੂੰ ਹੈਗਾ ਹਲੇ ਵੀ?
ਮੈਂ ਪਹਿਲਾਂ ਪਿੱਪਲ ਪੁੱਛਿਆ ਇਹਨੂੰ, ਮੈਂ ਜਦੋਂ ਪੁੱਛਿਆ ਇਹ ਪਿੱਪਲ ਹੈਗਾ ਆ? ਆਂਦਾ ਹੈਗਾ ਪਿੱਪਲ, ਪਿੱਪਲ ਹੈਗਾ।
ਜਾਣਾ ਇੱਕ ਵਾਰੀ ਪੇਪਰ ਵੇਖ ਕੇ ਆਣਾ।
ਹਾਂਜੀ
ਜਿਹੜੇ ਉਦੋਂ ਤਾਂ ਕੋਈ ਭੇਦਭਾਵ ਨਹੀਂ ਸੀਗਾ, ਉਦੋਂ ਤਾਂ ਸਾਰੇ ਇੱਕੋ ਭਰਾਵਾਂ ਵਾਂਗੂ ਹੀ ਰਹਿੰਦੇ ਸੀਗੇ, ਪਰ ਇੱਕ ਦਿਨ 'ਚ ਹੀ ਸਾਰੇ ਦੁਸ਼ਮਣ ਬਣ ਗਏ ਸੀਗੇ।
ਹਾਂ, ਇੱਕੇ ਦਿਨ ਸੀ। ਜੇ ਇਹਦੀ ਥੋੜੀ ਗੱਲ ਸੁਣ ਲਓ, ਜਿਹੜੇ ਬੰਦੇ ਸਾਡੀਆਂ ਪੈਲੀਆਂ ਵਾਹੁੰਦੇ ਹੁੰਦੇ ਸੀ, ਜਿਹੜੇ ਰੋਟੀਆਂ ਇਕੱਠੀਆਂ ਖਾਂਦੇ ਹੁੰਦੇ ਸੀ, ਉਹ ਸਾਡੇ ਪਿਓ ਨੂੰ ਆ ਮਾਰਨ ਪੈ ਗਏ, ਆਂਦੇ ਵੀ ਤੇਰੀ ਹੱਡੀ ਨਹੀਂ ਜਾਣ ਦੇਣੀ। ਤੇ ਇਹ ਮਹਾਰਾਜ ਨੇ ਕੱਢ ਕੇ ਲੈ ਆਂਦਾ। ਤੇ ਜਿੱਦਣ ਜਦੋਂ ਪਾਕਿਸਤਾਨ ਹਿੰਦੁਸਤਾਨ ਬਣ ਗਿਆ, ਪੰਜ ਸਾਲ ਬਾਅਦ ਪਰਮਿਟ ਬਣੇ, ਪਰਮਿਟ ਬਣੇ, ਉਦੋਂ ਲਹੂ ਕੋਈ ਘਰੇ ਕਈ ਜ਼ਹਿਰੀ ਹੋ ਗਏ ਸੀ, ਉਹ ਬੰਦੇ ਬੱਗੀਆਂ ਲੈ ਕੇ ਖਲੋਤੇ ਵਾਗੇ ਬਾਰਡਰ 'ਤੇ, ਬੱਗੀਆਂ ਲੈ ਕੇ ਖਲੋਤੇ ਇਹਨਾਂ ਨੂੰ ਲੈਣ ਵਾਸਤੇ। ਉਹਨਾਂ ਫਿਰ ਬੱਗੀਆਂ 'ਤੇ ਇਹਨਾਂ ਨੂੰ ਖੜਿਆ ਤੇ ਅੱਠ ਦਿਨ ਉਹਨਾਂ ਆਪਣੇ ਕੋਲ ਇਹਨਾਂ ਨੂੰ ਰੱਖਿਆ। ਉਹ ਇਹਨਾਂ ਦੇ ਇਹ ਮੁਸਲਮਾਨ ਉੱਧਰ ਭਰਾ ਬਣ ਜਾਂਦੇ ਤੇ ਅੱਜ ਕੱਲ੍ਹ ਤੇ ਧਰਮ ਨਹੀਂ ਰਹਿ ਗਿਆ। ਇਹ ਅਸੀਂ ਤੇ ਭਾਜੀ ਨਿੱਕੇ ਹੁੰਦਿਆਂ ਜੇ ਕਿਸੇ ਦੀ ਪੱਗ ਵੱਟੀ ਜਾਣੀ ਪੱਗ, ਆਖਣਾ ਧਰਮ ਦੇ ਭਰਾ ਬਣ ਗਏ ਆ। ਇਹ ਮੁਸਲਮਾਨ ਧਰਮ ਦੇ ਭਰਾ ਬਣੇ ਸੀ, ਇਹ ਇਮਾਨ ਦੇ ਬੜੇ ਪੱਕੇ ਸੀ। ਇਹ ਗੱਲ ਨੂੰ ਮੰਨਣਾ ਪਊ, ਸਾਡੇ ਲੋਕ ਇਹ ਇਮਾਨ ਦੇ ਨਹੀਂ ਪੱਕੇ, ਜਿਹੜੇ ਉਹ ਇਮਾਨ ਦੇ ਪੱਕੇ।
ਪਰ ਦਿਨਾਂ 'ਚ ਹੀ ਸਭ ਕੁਝ ਬਦਲ ਗਿਆ ਸੀ।
ਹਾਂ, ਇਹ ਬਦਲੇ ਵੀ ਘੜੀ ਦੇ ਵਿੱਚ ਹੀ ਆ। ਹਾਂ, ਜੇ ਤਾਂ ਉਹਨਾਂ ਨੂੰ ਇਹ ਕੀ ਪਤਾ ਕੀ ਇਹਦਾ ਦੁੱਖ ਉਹਨਾਂ ਦੇ ਅੰਦਰ ਜਾਗ ਪਿਆ ਵੀ ਇਹਨਾਂ ਨੂੰ ਛੱਡਣਾ ਨਹੀਂ ਹੈ, ਇੱਕ ਗੱਲ ਆ। ਆਹ ਗੱਲ ਹੋਈ।
ਸਾਰਿਆਂ ਨੂੰ ਹੋ ਗਿਆ, ਹੁਣ ਇਹਨਾਂ ਨੇ ਜਾਣਾ, ਲੁੱਟ ਲਈ ਹੈ ਬਸ ਇਹਨਾਂ ਨੂੰ।
ਹਾਂਜੀ, ਅਸੀਂ ਪੰਦਰਾਂ ਨੂੰ ਨਿਕਲ ਆਏ ਉੱਥੋਂ। ਪਹਿਲੀ ਰਾਤ ਅਸੀਂ ਮਾਵੇ ਆਣ ਕੇ ਰਹੇ ਹਾਂ, ਦੂਜੀ ਰਾਤ ਅਸੀਂ ਢਪਈ ਰਹੇ ਹਾਂ, ਗਏ ਤੁਰ ਕੇ ਹੀ ਆ।
ਪਰ ਸਭ ਕੁਝ ਭਰਿਆ ਭੁਰਿਆ ਘਰ ਛੱਡ ਕੇ ਇੱਦਾਂ ਆਉਣਾ ਮਤਲਬ ਬੜਾ ਦੁੱਖ ਹੁੰਦਾ ਯਾਦ ਕਰਕੇ।
ਕੋਈ ਇੱਕ ਕੋਈ ਗਵੇ ਤੁਹਾਨੂੰ ਘਰ ਦੀ ਤੇ ਗੱਲ ਹੀ ਨਾ ਛੇੜੋ, ਜਦੋਂ ਘਰ ਵਾਲੀ ਗੱਲ ਆਈ ਤਾਂ ਉਦੋਂ ਸਾਨੂੰ ਰੋਣ ਆਉਂਦੇ ਆ। ਘਰ ਤਾਂ ਅਸੀਂ ਆਣ ਕੇ ਸਭ ਕੁਝ ਇੱਥੇ ਆਪ ਬਣਾਇਆ, ਦਾਤਰੀਆਂ ਰੰਬਿਆ ਤੋੜੀ ਲਿਆ ਇੱਕ ਗੱਲ।
ਪਰ ਜਦੋਂ ਹਰ ਸਾਲ ਪੰਦਰਾਂ ਅਗਸਤ ਆਉਂਦੀ ਹੈ, ਲੋਕ ਖੁਸ਼ੀਆਂ ਮਨਾਉਂਦੇ, ਜਿੱਥੇ ਕਿਤੇ ਵੀ ਭਾਰਤੀ ਵਸਦੇ ਹੈ, ਜਸ਼ਨ ਮਨਾਉਂਦੇ ਹੈ, ਪਰ ਤੁਹਾਡੇ ਮਨਾਂ 'ਚ ਜ਼ਖਮ ਹਰੇ ਹੋ ਜਾਂਦੇ।
ਨਾ ਨਾ ਕੋਈ ਨਹੀਂ। ਹਾਂਜੀ ਹਾਂਜੀ, ਜ਼ਖਮ ਹੋ ਜਾਏ। ਸਾਡੇ ਵੱਡੇ ਵੀ ਇਹ ਰੋਂਦੇ ਮਰ ਗਏ ਇਹ ਗੱਲ ਨੂੰ। ਇਹ ਸਾਡੇ ਚਾਚੇ ਤਾਏ ਸੀ, ਉਹਦੇ ਘਰੇ ਪੱਤਰਕਾਰ ਅੱਜ ਤੁਸੀਂ ਆ ਗਏ ਜੇ, ਇਹ ਅੱਗੇ ਨਹੀਂ ਸਾਡੇ ਕੋਲ ਕੋਈ ਆਉਂਦਾ। ਉਹ ਆਂਹਦੇ ਸਾਡੇ ਕੋਲ ਆਓ ਤਾਂ ਅਸੀਂ ਉਹਨੂੰ ਦੱਸ ਗਏ ਵੀ ਉਹ ਆਜ਼ਾਦੀ ਨਹੀਂ ਬਰਬਾਦੀ।
ਓਏ ਹੋਏ ਹੋਏ, ਆਜ਼ਾਦੀ ਨਹੀਂ ਬਰਬਾਦੀ ਸੀ।
ਇੱਥੇ ਇੱਥੇ ਇੱਥੋਂ ਦੀ ਗੱਲ ਸੁਣ ਲਓ, ਇੱਥੇ ਤਿੰਨ ਮੁਸਲਮਾਨੀਆਂ ਇਹ ਜੱਟਾਂ ਨੇ ਵਸਾਈਆਂ ਸੀ। ਉਦੋਂ ਤੁਹਾਨੂੰ ਇਹ ਗੱਲ ਦੱਸੀਏ, ਲਾਰਡ ਵਿਲੀਅਮ ਬੈਂਟਿੰਕ ਨੇ ਇਹ ਰਸਮ ਬੰਦ ਕੀਤੀ ਆ। ਇਹ ਨਹੀਂ ਜੇ ਬੰਦਾ ਮਰ ਜੇ, ਜਨਾਨੀ ਨੂੰ ਕਾਠ ਮਾਰ ਕੇ ਵਿੱਚ ਸੁੱਟ ਦਿੰਦੇ ਸੀ, ਕੁੜੀ ਮਾਰ ਦਿੰਦੇ ਸੀ ਜੰਮਦੇ ਸੀ। ਉਦੋਂ ਬੰਦੇ ਛੜੇ ਬਹੁਤੇ ਹੁੰਦੇ ਸੀ, ਇਹ ਜਨਾ ਇਹ ਇਸਤਰੀਆਂ ਘੱਟ ਹੁੰਦੀਆਂ ਸੀ, ਬੀਬੀਆਂ ਘੱਟ ਹੁੰਦੀਆਂ ਸੀ। ਇੱਥੇ ਇਹ ਆਹ ਇੱਕ ਕੁੱਕਰ ਦੀ ਤੇਲਣ ਸੀ, ਉਹ ਰੱਖੀ ਸੀ, ਆਹ ਸਾਡੇ ਮਗਰ ਘਰ ਸੀ, ਉਹਨਾਂ ਨੇ ਇਹ ਮੁਟਿਆਰਾਂ ਕੁੜੀਆਂ ਨੇ ਵੱਢ ਫੱਟ ਇੱਥੇ ਇੱਥੇ ਜ਼ਿਆਦਾ ਉੱਥੇ ਹੋਈ ਆ। ਕਿਤੇ ਚਮਚਾ ਖਾਣ ਲੱਗੇ ਉੱਥੇ ਹੀ ਮਾਰ ਦਿੱਤੇ, ਕਿਸੇ ਨੂੰ ਰੋਟੀ ਖਾਣ ਲੱਗਿਆ ਮਾਰ ਦਿੱਤਾ। ਇਹ ਨਹੀਂ ਸੋਚਿਆ ਵੀ ਇਹ ਜਿੱਥੇ ਮਿਲੇ ਉੱਥੇ ਮਾਰ ਦਿੱਤੇ।
ਮਤਲਬ ਲਾਸ਼ਾਂ ਵੇਖੀਆਂ ਤੁਸੀਂ,
ਲਾਸ਼ਾਂ ਵੇਖੀਆਂ ਮੈਂ ਵੀ, ਲਾਸ਼ ਲਾਸ਼ਾਂ ਵੇਖੀਆਂ।
ਅੰਦਰ ਹੀ ਜਾਂਦਾ ਬੰਦਾ ਯਾਦ।
ਹਾਂਜੀ ਹਾਂਜੀ। ਨਹੀਂ ਉਹ ਟਾਈਮ ਐਵੇਂ ਆਖੀ ਦਾ ਆਹ ਗੱਲ ਆ ਬਹੁਤ। ਉਹ ਟਾਈਮ ਜਿਹੜਾ ਆਖੀ ਦਾ ਮਹਾਰਾਜ, ਅਸੀਂ ਢੱਗਿਆਂ ਦੀਆਂ ਝੁੱਲਾਂ ਲੈ ਕੇ ਸੁੱਤੇ ਆ। ਆਹ ਢੱਗਿਆਂ ਦੀ ਹੁਣ ਜਿਹੜੀ ਝੁੱਲਾਂ, ਇਹਨਾਂ ਹੀ ਗੁਜ਼ਾਰਾ ਕੀਤਾ। ਭੂੰ 'ਤੇ ਸੌਂਦੇ ਰਹੇ ਹਾਂ।
ਮੰਜੀ ਲੈਣ ਦੀ ਵਾਹ ਨਹੀਂ। ਗੌਰਮੈਂਟ ਨੇ ਸਾਡੀ ਕੋਈ ਸਹੂਲਤ ਨਹੀਂ ਕੀਤੀ। ਆ ਜ਼ਮੀਨ ਦੇ ਦਿੱਤੀ ਦਿੱਤੀ ਕੋਈ ਕੋਈ ਅੱਗੇ ਇਹ ਵੀ ਸਾਨੂੰ ਕੱਟ ਲਈ ਆ। ਸਾਡਾ ਬਾਪ ਬ- ਬੜੇ ਕੰਮ ਕੁਮ ਕਰਦਾ ਸੀ। ਉਹ ਜਦੋਂ ਮੋਹਰਾਂ ਹੱਥ 'ਚ ਆਈਆਂ, ਇਹ ਟੋਆ ਕੱਢਣ ਡਿਆ ਸੀ ਨੱਪਣ ਵਾਸਤੇ, ਤੇ ਉਹ ਜੋ ਕ- ਟੋਏ ਵਿੱਚ ਰੱਖਿਆ ਨਾ ਭਾਂਡਾ, ਤੇ ਉਹ ਆਇਆ ਨਾ, ਤੇ ਮੈਂ ਇਹਦੇ ਕੋਲ ਖਲੋ ਗਿਆ, ਚੱਪਣੀ ਉੱਤੇ ਦਿੱਤੀ ਤੇ ਉੱਤੇ ਲੀੜਾ ਬੱਧਾ। ਤਾਂ ਮੈਂ ਆਖਿਆ ਵੀ ਇਹ ਕੀ ਕਰਨੇ? ਆਂਦਾ ਮੱਝ ਦੀ ਥੂਣੀ ਕੱਢਣ ਡਿਆ ਆ। ਤੇ ਮੈਨੂੰ ਫਿਰ ਇਹਨੇ ਰੁਪਈਆ, ਜਦੋਂ ਮੈਨੂੰ ਰੁਪਈਆ ਕੱਢ ਕੇ ਵਿੱਚੋਂ ਵਿੱਚੋਂ ਦਿੱਤਾ ਨਾ ਚਾਂਦੀ ਦਾ, ਫਿਰ ਮੈਨੂੰ ਪਤਾ ਲੱਗਿਆ ਵੀ ਇਹ ਰੁਪਈਏ ਰੁਪਈਏ ਆ। ਮੈਂ ਅਜੇ ਜਾ ਕੇ ਆਹੋ, ਮੈਂ ਅਜੇ ਉਹ ਰੁਪਈਏ ਦੱਸ ਸਕਦਾ ਵੀ ਇੱਥੇ ਰੁਪਈਏ, ਮੈਨੂੰ ਅਜੇ ਥੋੜ੍ਹੀ ਉਹ ਰੁਪਈਆਂ ਦੀ ਸੰਭਾਲ ਆ।
ਪਰ ਉਹ ਸਭ ਕੁਝ ਉੱਥੇ ਹੀ ਰਹਿ ਗਿਆ ਵੀ ਕਿੱਥੇ ਨੱਪੇ ਸੀ ਸਾਰਾ।
ਹਾਂ, ਇਹ ਵੱਧ ਤੋਂ ਵੱਧ ਇੰਨਾ ਗਿਆ ਪਿੱਪਲ ਤੋਂ ਜਿਸ ਤਰ੍ਹਾਂ ਉਹ ਉਹ ਚੀਜ਼ ਹੈ ਇੰਨੀ ਗਿਆ। ਇਹ ਚਾਹੁੰਦੇ ਸੀ, ਪਹਿਲੀ ਗੱਲ ਇਹ ਜੀ, ਅੰਗਰੇਜ਼ ਬਾਂਦਰ ਦੀ ਨਸਲ ਸੀ। ਜੇ ਅਸਲ ਦੀ ਗੱਲ ਸੁਣੋ, ਉਹਨਾਂ ਨੇ ਨਿਕਲਣ ਦਾ ਚਾਰਾ ਕਰਕੇ ਉਹਨਾਂ ਸੋਚਿਆ ਜੇ ਅਸੀਂ ਉਸ ਤਰ੍ਹਾਂ ਨਿਕਲੇ, ਇਹਨਾਂ ਕੌਮ ਨੇ ਬੜੀ ਬਰਬਾਦ ਆ, ਇਹ ਹਿੰਦੂ ਸਿੱਖ ਮੁਸਲਮਾਨਾਂ ਨੇ ਸਾਨੂੰ ਵੱਢ ਦੇਣਾ। ਉਹਨਾਂ ਨੇ ਇਹਨਾਂ ਨੂੰ ਆਪਸ ਵਿੱਚ ਲੜਾ ਲੜਾ ਤਾ, ਇਹਨਾਂ ਨੂੰ ਝਗੜਾ ਪਾ ਤਾ ਤੇ ਆਪ ਤੋਂ ਚੁੱਪ ਕਰਕੇ ਜਾਂਦੇ ਰਹੇ। ਇਹ ਗੱਲ ਸਹੀ ਹੋਈ ਜਾਂ ਨਹੀਂ ਹੋਈ? ਇਹੋ ਹੀ ਗੱਲ ਹੋਈ ਆ। ਉਹ ਲੜਾ ਲੜਾਇਆ ਇਹਨਾਂ ਨੂੰ ਆ ਤੇ ਫਾਇਦਾ।
ਲੜਾ ਲੜਾ ਮਾਰਤਾ, ਆਪ ਲੁੱਟ ਕੇ ਆਰਾਮ ਨਾਲ ਚੱਲਦੇ ਪਏ।
ਤੇ ਫਿਰ ਉਹਨਾਂ ਦੀ ਇੱਕ ਹੋਰ ਬੜੀ ਬੜੀ ਕਿਸਮਤ ਚੰਗੀ ਹੋਈ, ਤਿੰਨ ਸਾਲ ਉਹਨਾਂ ਰਾਜ ਕੀਤਾ। ਵੰਡ ਸੰਤਾਲੀ 'ਚ ਹੋ ਗਈ ਸੀ। ਭਾਰਤ ਜਿਹੜਾ ਦੇਸ਼ ਮੰਨਿਆ ਗਿਆ ਉੱਨੀ ਸੌ ਪੰਜਾਹ 'ਚ ਮੰਨਿਆ ਗਿਆ। ਉਹਨਾਂ ਨੇ ਇਹਨਾਂ ਨੂੰ ਆਖਿਆ ਤੁਸੀਂ ਬੇਵਕੂਫ ਜੇ, ਤੁਸੀਂ ਰਾਜ ਨਹੀਂ ਇਹ ਕਰ ਸਕਦੇ, ਸਾਡੇ ਅਫਸਰ ਰਹਿਣਗੇ। ਉਹ ਜਿੰਨਾ ਆਪਣਾ ਸਮਾਨ ਸੀ ਉਹ ਵੀ ਚੰਗਾ ਚੰਗਾ ਸਮਾਨ ਢੋਈ ਗਿਆ ਗੱਡੀਆਂ 'ਤੇ।
ਹੁਣ ਚੌਦਾਂ ਅਗਸਤ ਨੂੰ ਪਾਕਿਸਤਾਨ ਆਜ਼ਾਦੀ ਦਿਹਾੜਾ ਮਨਾਉਂਦਾ ਹੈ, ਪੰਦਰਾਂ ਨੂੰ ਭਾਰਤ ਮਨਾਉਂਦਾ ਹੈ, ਪਰ ਤੁਹਾਡੇ ਲਈ ਕੋਈ ਖੁਸ਼ੀ ਨਹੀਂ ਆਜ਼ਾਦੀ ਦੀ।
ਨਾ ਨਾ, ਸਾਡੀ ਕੋਈ ਆਜ਼ਾਦੀ ਨਹੀਂ, ਸਾਨੂੰ ਆਜ਼ਾਦੀ ਨਹੀਂ, ਸਾਨੂੰ ਆਜ਼ਾਦੀ ਦਾ
ਹਾਂਜੀ
ਸਾਡੇ ਲਈ ਤਾਂ ਬਰਬਾਦੀ ਹੈ। ਕਿੱਥੇ ਪੰਜ ਸਾਢੇ ਪੰਜ ਸੌ ਕਿੱਲਾ ਤੇ ਕਿੱਥੇ ਇੱਥੇ ਚਾਲੀ ਕਿੱਲੇ। ਠੀਕ ਹੈ ਕਿ ਨਹੀਂ? ਘੋੜੀਆਂ ਉੱਥੇ ਰਹਿ ਗਈਆਂ।
ਹਾਂਜੀ,
ਘੋੜੀਆਂ ਸਾਡੀਆਂ ਉੱਧਰ ਰਹਿ ਗਈਆਂ, ਮੱਝਾਂ ਸਾਡੀਆਂ ਉੱਧਰ ਰਹਿ ਗਈਆਂ, ਘਰ ਰਾਜੇ ਆਂ ਅਸੀਂ ਉੱਧਰ। ਇੱਧਰ ਸਾਨੂੰ ਇੱਧਰ ਸਾਨੂੰ ਸਾਰੀ ਮਿਹਨਤ ਕਰਕੇ ਬਣਾਉਣਾ ਪਿਆ, ਅੱਜ ਤੱਕ ਅਸੀਂ ਪੈਰਾਂ 'ਤੇ ਖੜੇ ਨਹੀਂ ਹੋਏ ਤੇ ਉੱਧਰ ਅਸੀਂ ਰਾਜੇ ਹਾਂ।
ਪਰ ਇਹ ਮਨ 'ਚ ਹਮੇਸ਼ਾ ਰਹੂਗਾ ਇਹ ਰੰਜ ਕੇ।
ਰਾਜਾ ਏ।
ਰੱਜ ਕੇ ਰਹਿਣਾ ਕਿ ਜਾਂ ਅਸੀਂ ਬੱਚੇ ਸਾਡੇ ਨਿੱਕੇ ਨਿੱਕੇ ਆ, ਖਰਚੇ ਵਾਧੂ ਆ। ਜਿੰਨੀ ਓਨੀ ਜ਼ਮੀਨ ਸਾਨੂੰ ਮਿਲਦੀ ਤੇ ਅਸੀਂ ਤੇ ਰਾਜੇ ਹਾਂ, ਤੇ ਰਾਜੇ ਹਾਂ।
ਅਸੀਂ ਸਾਡੀ ਵੀਡੀਓ ਥੱਲੇ ਕਮੈਂਟ ਆਉਂਦੇ ਆ, ਇੰਝ ਆ ਉਂਝ ਆ, ਪਰ ਅਸੀਂ ਇਹ ਸਾਰਾ ਕੁਝ ਹੰਢਾਇਆ, ਸਾਨੂੰ ਆਣ ਕੇ ਪੁੱਛਣ। ਸਾਡੇ ਬਜ਼ੁਰਗ ਹੰਢਾ ਕੇ ਆਏ ਸਾਰਾ ਕੁਛ, ਇਹ ਦੁੱਖ ਸੰਤਾਪ ਸਾਰਾ ਕੁਛ, ਆਪਣੇ ਪਰਿਵਾਰ ਉੱਧਰ ਘਰ ਛੱਡ ਕੇ ਬਰਬਾਦੀ ਕਰਕੇ ਇੱਥੇ ਆਣ ਕੇ ਸਾਨੂੰ ਕੁਛ ਮਿਲਿਆ ਨਹੀਂ।
ਇਹ ਨਾ ਇੱਕ ਅਨਾਰਕਲੀ ਬਾਗ ਇਹ ਬਾਜ਼ਾਰ ਸੀ, ਆਖਣਾ ਤੂੰ ਕਿਹੜਾ ਅਨਾਰਕਲੀ ਬਾਜ਼ਾਰ 'ਚ ਫਿਰਨ ਡਿਆ। ਇੱਕ ਸ਼ਾਲਾਮਾਰ ਬਾਗ ਆ, ਦੋ ਚੀਜ਼ਾਂ ਨਹੀਂ ਬਣ ਸਕਦੀਆਂ।
ਅੱਛਾ, ਵੈਸੇ ਅੱਜ ਵੀ ਕਹਿੰਦੇ ਆ ਉਹ ਜੰਮਿਆ ਨਹੀਂ ਜਿਹਨੇ ਲਾਹੌਰ ਨਹੀਂ ਦੇਖਿਆ।
ਬਸ ਠੀਕ ਹੈ, ਇਹ ਇਹ ਗੱਲ ਠੀਕ ਹੈ। ਲਾਹੌਰ ਸ਼ਹਿਰ ਇੱਕ ਛੱਤੀਆਂ ਜ਼ਿਲ੍ਹਿਆਂ 'ਚੋਂ ਇੱਕ ਨੰਬਰ।
ਤਾਂ ਬਿਲਕੁਲ ਆਜ਼ਾਦੀ ਨਹੀਂ ਬਰਬਾਦੀ।
ਇਹ ਕਹਿਣਾ ਇਸ ਪਰਿਵਾਰ ਦਾ ਜਿਹੜਾ ਸਾਢੇ ਪੰਜ ਸੌ ਏਕੜ ਜ਼ਮੀਨ ਦਾ ਮਾਲਕ ਸੀ ਪਾਕਿਸਤਾਨ ਦੇ ਪਿੰਡ ਲਾਹੌਰ ਦੇ ਨੇੜਲੇ ਤਕੀਪੁਰ 'ਚ, ਔਰ ਜਦੋਂ ਆਉਣ ਲੱਗੇ ਤਾਂ ਜੋ ਤਨ ਤੇ ਕੱਪੜੇ ਪਾਏ ਸੀ ਸਿਰਫ ਉਹੀ ਕੋਲੇ ਸੀ, ਹੋਰ ਕੁਝ ਵੀ ਨਹੀਂ ਲਿਆ ਪਾਏ। ਅੱਜ ਤੱਕ ਬਾਪੂ ਜੀ ਨੂੰ ਇਹ ਯਾਦ ਹੈ ਕਿ ਘਰ 'ਚ ਲੱਗਿਆ ਪਿੱਪਲ ਤੇ ਪਿੱਪਲ ਦੇ ਨੇੜੇ ਕਿੰਨੇ ਕਦਮ ਦੂਰ ਜਿਹੜਾ ਉਹ ਸੋਨਾ ਨੱਪਿਆ ਸੀ ਇਹਨਾਂ ਦੇ ਪਿਤਾ ਜੀ ਨੇ, ਤੇ ਤਾਂ ਕਿ ਮਨ 'ਚ ਕਿ ਇੱਕ ਵਾਰ ਮਰਨ ਤੋਂ ਪਹਿਲਾਂ ਲਾਹੌਰ ਦਾ ਗੇੜਾ ਜ਼ਰੂਰ ਲਾ ਕੇ ਆਵਾਂ, ਆਪਣੇ ਘਰ ਨੂੰ ਜ਼ਰੂਰ ਦੇਖ ਕੇ ਆਵਾਂ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅਜਨਾਲਾ।